ਦਲਜੀਤ ਸਿੰਘ ਜੀ, ਇੱਕ ਬਿਆਨ ਜੋ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਦਾ ਹੈ, ਜੋ punjab ਦੇ ਵਿੱਚ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਉੱਤੇ ਕਾਫੀ ਚਰਚਾ ਬਣੀ ਹੋਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ punjab ਵਿੱਚ 2027 ਦੀ ਚੋਣਾਂ ਵਿੱਚ ਸਰਕਾਰ ਬਣਾਉਣ ਲਈ ਜੋ ਕੁਝ ਵੀ ਕੀਤਾ ਜਾ ਸਕਦਾ ਉਹ ਸਭ ਕੁਝ ਕੀਤਾ ਜਾਵੇਗਾ। ਇਹ ਜੋ ਸਾਰਾ ਬਿਆਨ ਹੈ, ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ ਬਿਲਕੁਲ, ਇਸ ਵੇਲੇ ਸਭ ਤੋਂ ਵੱਡੀ ਜਿਹੜੀ ਖਬਰ ਬਣੀ ਹੋਈ ਹੈ ਨਾ, ਉਹ ਇਹੀ ਹੈ, ਮਨੀਸ਼ ਸਿਸੋਦੀਆ ਹੋਰਾਂ ਦਾ ਬਿਆਨ ਜਿਹੜਾ ਆਇਆ ਉਹ ਕਿੰਨਾ ਖਤਰਨਾਕ ਹੈਗਾ। ਪਹਿਲਾਂ ਆਪਾਂ ਬਿਆਨ ਪੜ੍ਹ ਲਈਏ ਉਹਨਾਂ ਦਾ ਤੇ ਫਿਰ ਇਹਦੇ ਉੱਤੇ ਚਰਚਾ ਕਰਦੇ ਹਾਂ। ਸੋ ਉਹਨਾਂ ਨੇ ਕਿਹਾ ਕਿ punjab ਵਿੱਚ 2027 ਦੀ ਸਰਕਾਰ ਬਣਾਉਣ ਦੇ ਲਈ ਸਾਨੂੰ ਜੋ ਵੀ ਕਰਨਾ ਪਿਆ, ਸਾਮ ਦਾਮ ਦੰਡ ਵੇਦ, ਝੂਠ, ਲੜਾਈ ਝਗੜਾ ਸਭ ਕਰਾਂਗੇ। ਸੋ ਇਹ ਬਿਆਨ ਜਿਹੜਾ ਆਉਂਦਾ ਹੈ ਉਸ ਆਮ ਆਦਮੀ ਪਾਰਟੀ ਦਾ, ਜਿਹੜਾ ਉਪ ਮੁੱਖ ਮੰਤਰੀ ਤੁਸੀਂ ਦੱਸਿਆ ਕਿ ਦਿੱਲੀ ਦੇ ਰਹੇ ਨੇ, ਜੇਲ੍ਹ ਦੇ ਵਿੱਚ ਵੀ ਵੈਸੇ ਰਹਿ ਕੇ ਆਏ ਨੇ ਇਹ। ਸੋ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਕਹਿੰਦੀ ਸੀ ਕਿ ਅਸੀਂ ਆਮ ਆ, ਅਸੀਂ ਉਹ ਆਮ, ਹਰ ਇੱਕ ਜਿਹੜਾ ਆਮ ਬੰਦਾ ਹੈਗਾ ਅਸੀਂ ਉਹਦੀ ਆਵਾਜ਼ ਆ। ਪਰ ਅੱਜ ਇਹ ਆਮ ਆਦਮੀ ਪਾਰਟੀ ਖਾਸ ਬਣਦੀ ਜਾ ਰਹੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੀਤੇ ਹੋਏ ਇਹਨਾਂ ਦੇ ਕਾਰਨਾਮੇ ਜਿਹੜੇ ਇਹਨਾਂ ਨੂੰ ਖਾਸ ਬਣਾਉਂਦੇ ਨੇ। ਅਰਵਿੰਦ ਕੇਜਰੀਵਾਲ ਜਿਹੜੇ ਇਹਨਾਂ ਦੇ ਮੁੱਖ ਆਪਾਂ ਕਹਿ ਲਈਏ ਵੀ ਪਾਰਟੀ ਚੀਫ ਨੇ, ਉਹਨਾਂ ਵੱਲੋਂ ਕੀਤੀਆਂ ਗਈਆਂ ਕਾਰਗੁਜ਼ਾਰੀਆਂ ਵੀ ਜੇਕਰ ਦੇਖ ਲਈਏ ਤਾਂ ਕਿਤੋਂ ਵੀ ਆਮ ਨਹੀਂ ਲੱਗਦੇ। ਤੇ punjab ਦੇ ਪੈਸੇ ਦੀ ਲੁੱਟ ਕਿੰਨੀ ਜ਼ਿਆਦਾ ਜਿਹੜੀ ਹੈਗੀ ਹੈ ਉਹ ਹੋਈ ਹੈ। ਇਹ ਕੇਜਰੀਵਾਲ ਹੋਰਾਂ ਦੇ ਉੱਤੇ ਹੈਲੀਕਾਪਟਰਾਂ ਦੇ ਝੂਟੇ, punjab ਦੇ ਸਿਰੋਂ ਜਹਾਜ਼ਾਂ ਦੇ ਝੂਟੇ ਲਏ ਗਏ। ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਾਂ ਹੋਰ ਰਾਜਾਂ 'ਚ ਚੋਣਾਂ ਹੋਣੀਆਂ ਤੇ punjab ਦੇ ਪੈਸੇ ਦੇ ਪੋਸਟਰ ਉੱਥੇ ਲਵਾਏ ਗਏ। ਬੜਾ ਕੁਝ ਜਿਹੜਾ ਹੈਗਾ ਉਹ ਇਹਨਾਂ ਦੇ ਹਿੱਸੇ ਆਇਆ। ਸੋ ਇੱਥੋਂ ਪਤਾ ਲੱਗਦਾ ਵੀ ਆਮ ਤਾਂ ਹੈ ਨਹੀਂ ਤੇ ਖਾਸ ਕਿੰਨੇ ਨੇ ਉਹ ਇਸ ਬਿਆਨ ਤੋਂ ਪਤਾ ਲੱਗਦਾ ਕਿ ਇਸ ਬਿਆਨ ਦੇ ਵਿੱਚ ਜੋ ਭਰਿਆ ਹੋਇਆ ਨਾ, ਇਹ ਅਕਸਰ ਦੇ ਵਿੱਚ ਜਿਹੜੇ ਕਹੀਏ ਵੀ ਹਰ ਪਾਰਟੀ ਕਰਦੀ ਹੈ ਪਰ ਉਹ ਕਹਿੰਦੀ ਨਹੀਂ ਹੁੰਦੀ। ਇਹ ਤੁਹਾਨੂੰ ਕੀ ਲੱਗਦਾ ਵੀ ਇਹ ਸਾਮ ਧਾਮ ਦੰਡ ਵੇਦ ਝੂਠ ਫਰੇਬ ਲੜਾਈ ਮਾਰ ਕੁਟਾਈ ਜਿਹੜੀਆਂ ਦੂਸਰੀ ਪਾਰਟੀਆਂ ਨਹੀਂ ਕਰਦੀਆਂ? ਕਰਦੀਆਂ ਸਾਰੀਆਂ ਹੀ ਨੇ, ਪਰ ਇਹਨਾਂ ਨੇ ਤਾਂ ਸ਼ਰੇਆਮ ਹੋ ਕੇ ਇਹ ਗੱਲ ਕਹਿ ਦਿੱਤੀ। ਵਾਕਿਆ ਹੀ ਇਹ ਕਰਨਗੇ, ਕਿਉਂਕਿ ਇਸ ਵਾਰ punjab ਦੇ ਵਿੱਚ ਸਰਕਾਰ ਜਿਹੜੀ ਹੈ ਉਹ ਇਹ ਚਲਾ ਰਹੇ ਨੇ ਤੇ ਕੋਲ ਸਾਰੀ ਸਪੋਰਟ ਵੀ ਹੈਗੀ ਹੈ, ਜੇ ਕਹੀਏ ਭਈ ਪ੍ਰਸ਼ਾਸਨ ਵੀ ਕੋਲ ਹੈ, ਫਾਈਨੈਂਸ਼ੀਅਲੀ ਵੀ ਸਟਰੋਂਗ ਹੋਏ ਨੇ, ਕਿਉਂਕਿ punjab ਦੇ ਵਿੱਚ ਬੜਾ ਕੁਝ ਚੱਲਿਆ ਪਿਛਲੇ ਸਮੇਂ ਦੇ ਵਿੱਚ। ਸੋ ਇਹ ਸਾਰਾ ਕੁਝ ਕਰਨ ਦੇ ਲਈ ਤਿਆਰ ਨੇ। ਤੇ ਹੁਣ ਤੁਸੀਂ ਇਹ ਦੇਖੋ ਵੀ ਝੂਠ ਵੀ ਬੋਲਣਗੇ, ਠੀਕ ਹੈ, ਰਾਜਨੀਤਿਕ ਪਾਰਟੀ ਵਾਲੇ ਝੂਠ ਬੋਲਦੇ ਹੀ ਹੁੰਦੇ, ਰਾਜਨੀਤਿਕ ਪਾਰਟੀਆਂ ਵਾਲੇ, ਹਨਾ। ਸੋ ਆਪਾਂ ਇਹਨੂੰ ਵੀ ਰਹਿਣ ਦਈਏ ਵੀ ਇਹ ਚਲੋ ਝੂਠੇ ਬਿਆਨ ਦੇ ਦੇਣਗੇ, ਵੱਧ ਤੋਂ ਵੱਧ ਕੀ ਹੋਏਗਾ। ਫਿਰ ਉਹ ਕਹਿੰਦੇ ਵੀ ਫਰੇਬ ਵੀ ਕਰਾਂਗੇ, ਉਸ ਤੋਂ ਬਾਅਦ ਲੜਾਈ ਝਗੜਾ ਕੁੱਟਮਾਰ ਵੀ ਜੇ ਕਰਨੀ ਪਈ ਤਾਂ ਉਹ ਵੀ ਕੀਤੀ ਜਾਏਗੀ। ਸੋ ਇਹ ਸਭ ਤੋਂ ਖਤਰਨਾਕ ਗੱਲ ਹੈ ਤੇ ਵਾਇਲੈਂਸ ਨੂੰ ਪ੍ਰਮੋਟ ਕਰਨ ਵਾਲੀ ਗੱਲ ਇਹ ਜਿਹੜੀ ਹੈ ਉਹ ਕਰ ਰਹੇ ਨੇ। ਇੱਕ ਰਾਜਨੀਤਿਕ ਪਾਰਟੀ ਜਿਨ੍ਹਾਂ ਨੇ ਇਹ ਕਹਿ ਕੇ ਜਿਹੜੀ ਉਹ ਸੱਤਾ ਦੇ ਵਿੱਚ ਆਈ ਹੋਵੇ, ਜਿਹੜੀ ਪਾਰਟੀ ਇਹ ਕਹਿ ਕੇ ਸੱਤਾ ਦੇ ਵਿੱਚ ਆਈ ਹੋਵੇ ਕਿ ਅਸੀਂ ਆਮ ਆਦਮੀ ਦੀ ਜਿਹੜੀ ਹੈ ਉਹ ਜ਼ੁਬਾਨ ਬਣਾਂਗੇ, ਉਹਨਾਂ ਦੀ ਆਵਾਜ਼ ਬਣਾਂਗੇ। ਉਹ ਅਰਵਿੰਦ ਕੇਜਰੀਵਾਲ ਹੈ ਜਿਨ੍ਹਾਂ ਦੇ ਮੂੰਹ ਦੇ ਉੱਤੇ ਕੋਈ ਥੱਪੜ ਮਾਰ ਜਾਂਦਾ ਸੀ ਤੇ ਉਹਦੇ ਘਰ ਜਾ ਕੇ ਉਹਦੇ ਕੋਲੋਂ ਮੁਆਫੀ ਮੰਗਦੇ ਸੀ ਤੇ ਉਹਨੂੰ ਕਹਿੰਦੇ ਵੀ ਦੱਸ ਦੁੱਖ ਕੀ ਹੈ ਤੈਨੂੰ। ਸੋ ਅੱਜ ਉਹਨਾਂ ਦੇ ਹੀ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਕਹਿ ਰਹੇ ਵੀ ਅਸੀਂ ਲੜਾਈ ਝਗੜੇ ਤੱਕ ਵੀ ਕਰਾਂਗੇ, ਫਰੇਬ ਵੀ ਕਰਨ ਨੂੰ ਤਿਆਰ ਹਾਂ ਅਸੀਂ, ਝੂਠ ਵੀ ਬੋਲਣ ਨੂੰ ਤਿਆਰ ਹਾਂ, ਜੋ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ ਤੇ 2027 ਦੇ ਵਿੱਚ ਸਰਕਾਰ ਬਣਾਵਾਂਗੇ। ਸੋ ਇਹ ਸਾਰੇ ਬਿਆਨਾਂ ਤੋਂ ਇੱਕ ਗੱਲ ਤਾਂ ਸਮਝ ਆ ਜਾਂਦੀ ਹੈ ਕਿ ਇਹਨਾਂ ਨੇ ਆਸ ਛੱਡ ਦਿੱਤੀ ਹੋਈ ਹੈ। 2027 ਦੀ ਆਸ ਜਿਹੜੀ ਹੈ ਨਾ ਉਹ ਇਹਨਾਂ ਨੇ ਛੱਡ ਦਿੱਤੀ ਹੋਈ ਹੈ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇਹ ਬਿਆਨ ਜਦੋਂ ਚੱਲ ਰਿਹਾ ਸੀ, ਜਦੋਂ ਇਹ ਸਪੀਚ ਹੋ ਰਹੀ ਸੀ, ਤਾਂ ਸਾਹਮਣੇ ਕੌਣ-ਕੌਣ ਬੈਠਾ ਹੋਇਆ ਸੀ ਭਲਾ? ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜਿਹੜੇ bhagwant mann ਹੋਰੀ। ਸੋ ਉਹ ਜਦੋਂ ਇਹ ਬਿਆਨ ਆਉਂਦਾ ਤੇ ਉਹਦੇ ਉੱਤੇ ਹਲਕੀ ਜਿਹੀ ਸਮਾਈਲ ਕਰਦੇ ਨੇ। ਹਾਲਾਂਕਿ ਉਹਨਾਂ ਨੂੰ ਇਸ ਬਿਆਨ ਦੇ ਉੱਤੇ ਕਲੈਰੀਫਿਕੇਸ਼ਨ ਦੇਣੀ ਬਣਦੀ ਸੀ ਉਸੇ ਹੀ ਸਟੇਜ ਤੋਂ। ਤੇ ਉਹਨਾਂ ਤੋਂ ਇਲਾਵਾ ਉੱਥੇ ਬੈਠੇ ਹੋਏ ਸੀ ਅਮਨ ਅਰੋੜਾ, ਜਿਨ੍ਹਾਂ ਦੇ ਫੇਸ ਦੇ ਉੱਤੇ ਕੋਈ ਵੀ ਐਕਸਪ੍ਰੈਸ਼ਨ ਨਹੀਂ ਦੇਖਿਆ ਗਿਆ, ਪਰ ਪਿੱਛੇ ਬੈਠੇ ਸਾਡੇ ਲੋਕ ਭੇਡਾਂ ਦੇ ਰੂਪ ਦੇ ਵਿੱਚ, ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ, ਉਹ ਤਾੜੀਆਂ ਮਾਰ ਕੇ ਉਹਨਾਂ ਨੇ ਇਸ ਗੱਲ ਦੀ ਉਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਮਨੀਸ਼ ਸਿਸੋਦੀਆ ਨੂੰ ਕਿ ਬਿਲਕੁਲ ਤੁਸੀਂ ਕਰੋ ਸਾਡੇ ਨਾਲ ਜੋ ਹੁੰਦਾ ਤੁਹਾਡੇ ਕੋਲੋਂ। 2027 ਦੇ ਵਿੱਚ ਤਾੜੀ ਮਾਰ ਕੇ ਉਸ ਗੱਲ ਨੂੰ ਜਿਹੜਾ ਹੈਗਾ ਮਨਜ਼ੂਰੀ ਦੇਣੀ, ਤਸਦੀਕ ਜਿਹੜਾ ਹੈਗਾ ਉੱਥੇ ਬੈਠੇ ਲੋਕਾਂ ਵੱਲੋਂ ਕੀਤਾ ਗਿਆ। ਸੋ ਇਸ ਗੱਲ ਦਾ ਹੁਣ ਵਿਰੋਧ ਜਿਹੜਾ ਹੈਗਾ ਉਹ ਵਿਰੋਧੀ ਪਾਰਟੀਆਂ ਕਰ ਰਹੀਆਂ ਨੇ, ਆਮ ਲੋਕ ਕਰ ਰਹੇ ਨੇ, ਆਮ ਲੋਕਾਂ ਦੀਆਂ ਵੀ ਅੱਖਾਂ ਖੁੱਲ ਰਹੀਆਂ। ਸੋ ਦੇਖੋ, ਮੈਂ ਤਾਂ ਅਕਸਰ ਗੱਲ ਕਰਦਾ ਹੁੰਦਾ, ਬਾਦਲ ਭਾਵੇਂ ਜਿੰਨੇ ਮਾੜੇ ਸੀ ਪਰ ਫਿਰ ਵੀ 5-7 ਵਾਰ ਸਰਕਾਰ ਆਪਣੀ ਬਣਾ ਗਏ। ਕੈਪਟਨ ਭਾਵੇਂ ਜਿੰਨਾ ਮਰਜ਼ੀ ਮਾੜਾ ਸੀ ਵੀ 3-4 ਵਾਰ ਸਰਕਾਰ ਉਹ ਵੀ ਬਣਾ ਗਿਆ, ਪਰ ਆਮ ਆਦਮੀ ਪਾਰਟੀ ਨੇ ਆਪਣੇ ਆਪ ਨੂੰ ਇੱਕੋ ਵਾਰੀ ਦੇ ਵਿੱਚ ਐਡਾ ਐਕਸਪੋਜ਼ ਕਰ ਲਿਆ ਕਿ ਇਹਨਾਂ ਦੇ ਦੂਜੀ ਵਾਰੀ ਆਉਣ ਦੇ ਚਾਂਸ ਜਿਹੜੇ ਨੇ ਉਹ ਨਾ ਮਾਤਰ ਜੇ ਬਣਾ ਲਏ ਆ। ਸੋ ਇਸ ਤਰ੍ਹਾਂ ਦੇ ਬਿਆਨ ਇਹਨਾਂ ਨੂੰ ਕੌਣ ਲਿਖ ਕੇ ਦਿੰਦਾ, ਇਹਨਾਂ ਦੀ ਸਪੀਚ ਦੇ ਵਿੱਚ ਨੇ ਜਾਂ ਇਹਨਾਂ ਦੀ ਆਈਡੀਓਲੋਜੀ ਜਿਹੜੀ ਬਣਾਈ ਜਾਂਦੀ ਹੈ ਉਹਦੇ ਵਿੱਚ ਨੇ, ਪਾਰਟੀ ਦੀ ਪਾਲਿਸੀ ਦੇ ਵਿੱਚ ਹੈ ਕਿ ਅਸੀਂ ਫਰੇਬ ਵੀ ਵਰਤਾਂਗੇ, ਲੜਾਈ ਮਾਰ ਕਟਾਈ ਵੀ ਕਰਾਂਗੇ, ਜੋ ਜੋ ਸਾਡੇ ਕੋਲੋਂ ਹੋਇਆ ਅਸੀਂ ਉਹ ਸਭ ਕੁਝ ਕਰਾਂਗੇ। ਸੋ ਕੀ ਇਹ ਪਾਰਟੀ ਦੀ ਪਾਲਿਸੀ ਹੈਗੀ ਹੈ? ਇਹ ਇਹਨਾਂ ਨੂੰ ਪੁੱਛਣਾ ਚਾਹੀਦਾ। ਇਸ ਬਿਆਨ ਦੇ ਉੱਤੇ ਬੜੀ ਨਿਖੇਧੀ ਹੋ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ ਦੀ ਤੇ ਜਾਂ ਮਨੀਸ਼ ਸਿਸੋਦੀਆ ਹੋਰੀਆਂ ਦੀ ਕਹਿ ਲਈਏ। ਤੋ ਇਹ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈਗੀ ਹੈ ਕਿ ਭਾਈ ਇਸ ਪਾਰਟੀ ਨੇ ਅੱਗੇ ਆ ਕੇ ਆਪਣਾ ਜਿਹੜਾ ਅੰਦਰ ਦੀ ਗੱਲਬਾਤ ਹੈਗੀ ਉਹ ਦੱਸ ਦਿੱਤੀ ਹੈ, ਪਰ ਕਰਦੀਆਂ ਦੂਜੀਆਂ ਪਾਰਟੀਆਂ ਵੀ ਇਹੀ ਰਹੀਆਂ। ਸੋ ਹੁਣ ਤੁਸੀਂ ਕਿੱਧਰ ਨੂੰ ਜਾਣਾ ਇਹ ਤੁਸੀਂ ਵੇਖੋ ਤੇ ਤੁਹਾਡੇ ਨਾਲ ਹੁੰਦਾ ਕੀ ਕੀ ਰਿਹਾ 1947 ਤੋਂ ਲੈ ਕੇ ਕਹਿ ਲਓ ਜਾਂ ਕਹਿ ਲਓ ਪੰਜਾਬੀ ਸੂਬਾ ਬਣਨ ਤੋਂ ਬਾਅਦ ਜੋ ਜੋ ਵੀ ਤੁਹਾਡੇ ਨਾਲ ਹੁਣ ਤੱਕ ਕੀਤਾ ਜਾਂਦਾ ਰਿਹਾ, ਇਹ ਸਾਰਾ ਕੁਝ ਉਹ ਮਨੀਸ਼ ਸਿਸੋਦੀਆ ਹੋਰਾਂ ਨੇ ਸਟੇਜ ਦੇ ਉੱਤੋਂ ਬਿਆਨ ਕਰ ਦਿੱਤਾ। ਤੇ ਹੁਣ ਲੋਕਾਂ ਨੂੰ ਸਿਆਣੇ ਹੋਣ ਦੀ ਲੋੜ ਹੈਗੀ ਹੈ ਕਿ ਵੋਟ ਪਾਉਣੀ ਕਿਹਨੂੰ ਹੈ, ਵੋਟ ਪਾਉਣੀ ਕਿਹਨੂੰ ਹੈ, ਕਿਹੜੀ ਸਰਕਾਰ ਚੁਣਨੀ ਹੈ, ਕਿਹੜੀ ਪਾਰਟੀ ਚੁਣਨੀ, ਕਿਹੜਾ ਉਮੀਦਵਾਰ ਚੁਣਨਾ, ਇਹ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਜਾਣਾ ਚਾਹੀਦਾ। ਇਹਦੇ ਤੋਂ ਹੋਰ ਕੋਈ ਗੁੱਝਾ ਭੇਤ ਤਾਂ ਖੁੱਲਣੋਂ ਰਹਿ ਨਹੀਂ ਗਿਆ। ਸੋ ਬੜੇ ਗੁੱਝੇ ਭੇਤ ਜਿਹੜੇ ਨੇ ਸਪੀਚ ਨੇ ਖੋਲ੍ਹਿਆ, ਜਿਹਦੀ ਨਿਖੇਧੀ ਹੁਣ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀ ਵੀ ਕਰ ਰਹੇ ਨੇ। ਜੀ।
ਤੁਹਾਨੂੰ ਲੱਗਦਾ ਨਹੀਂ ਕਿ ਹੁਣ ਉਹ ਸਮਝ ਚੁੱਕੇ ਨੇ ਕਿ ਸਿਰਫ ਪੰਜਾਬ ਹੀ ਬਚਿਆ, ਹੋਰ ਤਾਂ ਹੁਣ ਕੁਛ ਪੱਲੇ ਨਹੀਂ ਬਚਿਆ? ਜੇ ਪੰਜਾਬ ਵੀ ਹਾਰ ਗਏ ਤਾਂ ਆਮ ਆਦਮੀ ਪਾਰਟੀ ਦਾ ਵਜੂਦ ਵੀ ਪੂਰੇ ਭਾਰਤ ਦੇ ਤਰੀਕੇ ਦਾ ਖਤਮ ਹੋਏ ਮੰਨਿਆ ਜਾਏਗਾ ਕਿ ਦਿੱਲੀ ਵਿੱਚ ਹੁਣ ਹਾਰ ਚੁੱਕੇ ਨੇ, ਫਿਰ ਪੰਜਾਬ 'ਚ ਹੀ ਹਾਰ ਜਾਣਗੇ। ਕਿ ਜੋ ਉਹਨਾਂ ਨੇ ਬਿਆਨ ਦਿੱਤਾ ਹੈ ਉਸ ਵਿੱਚ ਕੀ ਕੀ ਹੋ ਸਕਦਾ ਹੈ ਅਜਿਹਾ ਜਿਸ ਦੇ ਨਾਲ punjab ਨੂੰ ਲੈ ਕੇ ਇੰਨਾ ਵੱਡੀ ਇੱਕ ਤਰੀਕੇ ਦੀ ਧਮਕੀ ਉਹਨਾਂ ਨੇ ਦਿੱਤੀ ਹੈ ਇੱਕ ਤਰੀਕੇ ਦੀ ਉਹ, ਕਿ ਹਰ ਹਾਲ ਦੇ ਵਿੱਚ ਜਿੱਤ ਹਾਸਲ ਕਰਨੀ ਕਰਨੀ ਹੈ, ਕਿਉਂਕਿ ਜਿੱਥੇ ਕਹਿੰਦੇ ਨੇ ਕਿ ਅਸੀਂ ਸੇਵਾ ਕਰਨੀ ਹੈ, ਅਸੀਂ ਆਮ ਆਦਮੀ ਹੈ, ਪਰ ਉੱਥੇ ਜਿੱਤਣ ਦੇ ਲਈ ਕੋਈ ਇਸ ਹੱਦ ਤੱਕ ਜਾਣਾ, ਇਸ ਤਰੀਕੇ ਦੀ ਇੱਕ ਧਮਕੀ ਦੇ ਦੇਣੀ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਬਿਲਕੁਲ, ਤੁਸੀਂ ਇਹ ਪੁੱਛ ਰਹੇ ਹੋ ਕੀ ਹੋ ਸਕਦਾ, ਜਿਹੜੀ ਇਹ ਗੱਲ ਕਹੀ ਹੈ ਵੀ 27 ਕੀ ਹੋ ਸਕਦਾ, ਹਮਲੇ ਹੋ ਸਕਦੇ ਨੇ, ਇੱਕ ਦੂਸਰੇ ਧਰਮਾਂ 'ਚ ਫਸਾਦ ਪਵਾਏ ਜਾ ਸਕਦੇ ਨੇ, ਕਤਲੋਗਾਰਤ ਹੋ ਸਕਦੀ ਹੈ, ਕੋਈ ਸਕਦਾ, ਕਿਉਂਕਿ ਆਪਾਂ ਇਹ ਨਹੀਂ ਹੁਣ ਚੋਣ ਕਮਿਸ਼ਨ ਦੇਖੇ ਵੀ ਇਹ ਇਹੋ ਜਿਹੀ ਵਾਇਰਸ ਜਿਹੜੀ ਦੀ ਜਾਂ ਸੱਦਾ ਦੇਣ ਵਾਲੇ ਜਿਹੜੇ ਲੋਕ ਨੇ ਇਹਨਾਂ ਨੂੰ ਟਿਕਟਾਂ ਦੇਣੀਆਂ, ਜਾਂ ਫਿਰ ਇਹ ਪਾਰਟੀ ਜਿਹੜੀ ਹੈਗੀ ਹੈ ਇਹ ਲੜ ਸਕਦੀ ਹੈ ਵਾਕਣਾ, ਇਹ ਮਤਲਬ ਇਸ ਪਾਲਿਸੀ ਦੇ ਉੱਤੇ ਕੋਈ ਵੀ ਪਾਰਟੀ ਜਿਹੜੀ ਹੈ ਉਹ ਲੜ ਸਕਦੀ ਹੈ। ਸੋ ਇਹ ਹੋਵੇਗਾ। ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਹੁਣ punjab ਦੇ ਜਿਹੜੇ ਲੋਕ ਨੇ ਉਹ ਕਿਸ ਤਰੀਕੇ ਨਾਲ ਦੇਖਣ, ਉਹਨਾਂ ਨੇ ਭਰਾ ਆਪਣਾ ਦੇਖਣਾ, ਉਹਨਾਂ ਨੇ ਆਪਣਾ ਦੇਖਣਾ ਵੀ ਉਹ ਕਿਸ ਤਰੀਕੇ ਨਾਲ ਆਪਣਾ ਬਚਾਅ ਕਰ ਸਕਦੇ ਨੇ, ਕਿਹੜੀ ਪਾਰਟੀ ਉਹਨਾਂ ਵਾਸਤੇ ਜਿਹੜੀ ਹੈ punjab ਵਾਸਤੇ, punjab ਹਿੱਤਾਂ ਦੀ ਗੱਲ ਕਰਨ ਵਾਸਤੇ ਜਿਹੜੀ ਹੈ ਉਹ ਅੱਗੇ ਆਵੇਗੀ। ਜਿਵੇਂ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ punjab ਹੀ ਬਚਾ, ਵਾਕਈ ਤੁਹਾਡੀ ਗੱਲ ਸਹੀ ਹੈ। ਆਮ ਆਦਮੀ ਪਾਰਟੀ ਨੇ ਪੂਰੇ ਦੇਸ਼ ਦੇ ਵਿੱਚ ਸਾਰੀਆਂ ਸਟੇਟਾਂ ਤੋਂ ਲਗਭਗ ਚੋਣਾਂ ਲੜੀਆਂ ਸੀ, ਹਾਰ ਦਾ ਮੂੰਹ ਹੀ ਵੇਖਣਾ ਪਿਆ ਹੈ punjab ਨੂੰ ਛੱਡ ਕੇ। ਸੋ ਇੱਕ ਦਿੱਲੀ ਸੀ, ਇੱਕ ਸੈਂਟਰ ਸੀ ਜਿੱਥੋਂ ਇਹਨਾਂ ਦੀ ਕਮਾਂਡ ਚੱਲਦੀ ਹੁੰਦੀ ਸੀ, ਜਿਹਨੂੰ ਲੈ ਕੇ ਦਿੱਲੀ ਦੀ ਸਰਕਾਰ ਬਣਾ ਕੇ punjab ਜਿੱਤਿਆ ਗਿਆ। ਸੋ ਅੱਜ punjab ਦਿੱਲੀ ਹੱਥੋਂ ਨਿਕਲ ਚੁੱਕੀ ਹੈ, ਹੁਣ punjab ਹੈ। ਜੇ punjab ਹੱਥੋਂ ਨਿਕਲ ਗਿਆ ਫਿਰ ਤਾਂ ਇੱਕ ਜਗ੍ਹਾ ਦੇ ਉੱਤੇ ਵੀ ਪੈਰ ਜਮਾਈ ਨਹੀਂ ਨਾ ਹੋਈ, ਫਿਰ ਭਵਿੱਖ ਹੋਏ ਪਾਰਟੀ ਦਾ। ਇਸ ਕਰਕੇ ਵਾਕਿਆ ਹੀ ਜਿਹੜੀ ਮਨੀਸ਼ ਸਿਸੋਦੀਆ ਗੱਲ ਕਰ ਰਹੇ, ਇਹ ਜਿਹੜੀ ਕਹਿ ਲਈਏ ਸਿਰ ਧੜ ਦੀ ਬਾਜੀ ਇਹਨਾਂ ਦੀ, ਇਹ ਭਾਵੇਂ ਜਿਵੇਂ ਮਰਜ਼ੀ ਜਿੱਤਣਾ, ਇਹਨਾਂ ਨੇ ਜਿੱਤਣਾ ਹੈ, ਮਤਲਬ ਇਹ ਕਹਿੰਦੇ ਜਿਸ ਹਿਸਾਬ ਦੇ ਨਾਲ। ਸੋ ਲੋਕਾਂ ਨੂੰ ਸਾਵਧਾਨ ਹੋਣ ਦੀ ਲੋੜ।